ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੁਸੀਂ ਦੇਖ ਰਹੇ ਹੋ ਕਿ ਇਹ ਇੱਕ ਜਮਾਬੰਦੀ ਹੈ ਤੇ ਅੱਜ ਦੀ ਵੀਡੀਓ ਹੈ ਜੋ ਇੱਕ ਵੱਖਰੇ ਵਿਸ਼ੇ ਵਾਲੀ ਹੈ। ਹਾਲਾਂਕਿ ਮੈਂ ਪਹਿਲਾਂ ਵੀ ਇਸ ਵਿਸ਼ੇ ਦੇ ਉੱਪਰ ਵੀਡੀਓ ਬਣਾ ਚੁੱਕਿਆ, ਪਰ ਉਸ ਵੀਡੀਓ ਦੇ ਵਿੱਚ ਥੋੜ੍ਹੀ ਬਹੁਤ ਜਿਹੜੀ ਕਮੀ ਰਹਿ ਗਈ ਸੀ, ਕਮੀ ਨਹੀਂ ਆਪਾਂ ਕਹਿ ਸਕਦੇ, ਜਾਂ ਥੋੜ੍ਹੀ ਜਾਣਕਾਰੀ ਘੱਟ ਦਿੱਤੀ ਗਈ ਸੀ, ਕਿਉਂਕਿ ਵੀਡੀਓ ਪਹਿਲਾਂ ਹੀ ਬਹੁਤ ਜ਼ਿਆਦਾ ਲੰਬੀ ਹੋ ਚੁੱਕੀ ਸੀ। ਤੁਸੀਂ ਉਹ ਵੀਡੀਓ ਦੇਖਣਾ ਚਾਹੁੰਦੇ ਹੋ, ਮੈਂ ਉਸ ਦਾ ਲਿੰਕ ਵੀ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਉਹ ਵੀਡੀਓ ਜ਼ਿਆਦਾਤਰ ਡਿਟੇਲ ਦੇ ਵਿੱਚ ਹੈ, ਪਰ ਥੋੜ੍ਹੀ ਬਹੁਤੀ ਜਿਹੜੀ ਜਾਣਕਾਰੀ ਉਸ ਵਿੱਚ ਦੇਣ ਤੋਂ ਰਹਿ ਗਈ ਸੀ, ਉਹ ਇਸ ਵੀਡੀਓ ਵਿੱਚ ਆਪਾਂ ਪੂਰੀ ਕਰਾਂਗੇ। ਬਾਕੀ ਥੋੜ੍ਹੀ ਬਹੁਤੀ ਜਾਣਕਾਰੀ ਉਸ ਵੀਡੀਓ ਵਾਲੀ ਇਸ ਵੀਡੀਓ ਵਿੱਚ ਵੀ ਤੁਹਾਨੂੰ ਦੱਸ ਦੇਵਾਂਗੇ। ਕੀ ਹੈ ਇਹ ਵਿਸ਼ਾ? ਤੁਸੀਂ ਦੇਖ ਰਹੇ ਹੋ ਜਮਾਬੰਦੀ ਦੇ ਵਿੱਚ ਇਸ ਤਰ੍ਹਾਂ ਇੱਕ ਕਾਲਮ ਬਣੇ ਹੁੰਦੇ ਹੈ, ਠੀਕ ਹੈ ਜੀ, ਜਿੱਥੇ ਲਿਖਿਆ ਹੁੰਦਾ ਮੁਰੱਬਾ। ਇਹ ਕਾਲਮ ਨੰਬਰ ਕਿਹੜੇ ਹੁੰਦੇ ਆ ਜੀ? 5, 6 ਤੇ 7। 6 ਤੇ 7 ਲਾ ਲਓ ਤੁਸੀਂ, ਦੂਜਿਆਂ ਨੂੰ ਛੱਡ ਦੇਵੋ। ਇੱਥੇ ਲਿਖਿਆ ਹੋਇਆ 6 ਨੰਬਰ ਕਾਲਮ, ਇਹ 7। ਇਹ ਲਿਖਿਆ ਮੁਰੱਬਾ ਅਤੇ ਖਸਰਾ ਨੰਬਰ, ਰਕਬਾ ਅਤੇ ਭੌਂ ਦੀ ਕਿਸਮ, ਇਹ ਚੀਜ਼ਾਂ ਲਿਖੀਆਂ ਹੋਈਆਂ। ਸੋ ਤੁਹਾਨੂੰ ਦੱਸ ਦਈਏ ਕਿ ਇਹ ਸਭ ਨੂੰ ਪਤਾ ਹੀ ਹੈ ਕਿ ਸਾਡਾ ਕਿੱਲਾ ਨੰਬਰ ਕਹਿ ਦਿੰਦੇ ਹਾਂ ਅਸੀਂ, ਠੀਕ ਹੈ, ਜਾਂ ਮੁਰੱਬਾ ਨੰਬਰ ਕਹਿ ਦਿੰਦੇ ਹਾਂ। ਮੁਰੱਬਾ ਨੰਬਰ ਕਿਹੜੇ ਹੁੰਦੇ ਆ ਜੀ? ਜਦੋਂ ਕੋਈ ਮੰਨ ਲਓ 461 ਲਿਖਿਆ ਹੋਇਆ ਇੱਥੇ, ਜੇਕਰ ਇਸ ਨੂੰ ਇਸ ਤਰ੍ਹਾਂ ਲਿਖਿਆ ਹੁੰਦਾ ਤਾਂ ਇਹ ਨਿਸ਼ਾਨ ਹੁੰਦਾ, ਇਹ ਮੁਰੱਬੇ ਦੀ ਨਿਸ਼ਾਨੀ ਹੁੰਦਾ, ਠੀਕ ਹੈ ਜੀ। ਤਾਂ ਅਸੀਂ ਕਹਿ ਦਿੰਦੇ ਹਾਂ ਵੀ 461 ਮੁਰੱਬੇ ਦਾ, ਜਿਵੇਂ 461 2, ਉਸ ਤੋਂ ਬਾਅਦ ਇਹ ਪਾ ਕੇ ਇੱਕ ਲਿਖਿਆ ਹੋਵੇ ਤਾਂ 461 ਮੁਰੱਬੇ ਦਾ ਇੱਕ ਨੰਬਰ ਕਿੱਲਾ। ਖੈਰ, ਇਹ ਸਭ ਤੁਹਾਨੂੰ ਪਤਾ ਹੀ ਹੈ, ਇਹ ਬੇਸਿਕ ਗੱਲਾਂ ਨੇ, ਬਹੁਤ ਵਾਰੀ ਬਹੁਤ ਸਾਰੀਆਂ ਵੀਡੀਓ ਵਿੱਚ ਲੋਕਾਂ ਨੇ ਜ਼ਿਕਰ ਕੀਤਾ ਹੋਇਆ ਹੈ, ਪਰ ਜਿਹੜੀ ਗੱਲ ਦਾ ਜ਼ਿਕਰ ਨਹੀਂ ਕਰਿਆ, ਅੱਜ ਮੈਂ ਉਸ ਬਾਰੇ ਦੱਸਣ ਜਾ ਰਿਹਾ। ਉਹ ਹੈ ਜੀ ਇਹ ਜੋ ਬਰੈਕਟ ਲਿਖੀ ਹੋਈ ਹੈ, ਇਸ ਬਰੈਕਟ ਦੇ ਵਿੱਚ ਕੀ ਲਿਖਿਆ ਹੁੰਦਾ ਹੈ, ਇਸ ਬਾਰੇ ਬਹੁਤ ਘੱਟ ਲੋਕਾਂ ਨੇ ਦੱਸਿਆ ਜਾਂ ਫਿਰ ਨਹੀਂ ਦੱਸਿਆ, ਜਾਂ ਫਿਰ ਲੋਕ ਇਸ ਨੂੰ ਦੱਸਣਾ ਜ਼ਰੂਰੀ ਨਹੀਂ ਸਮਝਦੇ, ਠੀਕ ਹੈ। ਇਸ ਬਾਰੇ ਮੈਂ ਤੁਹਾਨੂੰ ਅੱਜ ਦੱਸਾਂਗਾ ਇਹ ਕੀ ਚੀਜ਼ ਹੁੰਦੀ ਹੈ। ਤਾਂ ਹੁਣ ਆਪਾਂ ਵੱਧਦੇ ਹਾਂ ਇਹਨਾਂ ਚੀਜ਼ਾਂ ਦੇ ਵੱਲ ਪ੍ਰੈਕਟੀਕਲ ਤੌਰ 'ਤੇ ਵੀ ਇਹ ਚੀਜ਼ਾਂ ਬਣਦੀਆਂ ਕਿਵੇਂ ਨੇ, ਠੀਕ ਹੈ ਜੀ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਹਾਂਜੀ ਦੋਸਤੋ, ਇੱਥੇ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਇੱਕ ਬਰੈਕਟ ਹੈ, ਜਿਸ ਦੇ ਵਿੱਚ ਲਿਖਿਆ ਹੋਇਆ 0, ਫਿਰ ਡੈਸ਼ 42, ਫਿਰ ਡੈਸ਼ ਪੁਆਇੰਟ 20, ਠੀਕ ਹੈ ਜੀ। ਸੋ ਇਹਨਾਂ ਚੀਜ਼ਾਂ ਨੂੰ ਕੀ ਕਿਹਾ ਜਾਂਦਾ ਜੀ? ਇਹ ਜੋ ਲਿਖਿਆ ਹੋਇਆ, ਸਭ ਤੋਂ ਪਹਿਲਾਂ ਜੋ ਲਿਖਿਆ ਹੋਇਆ 0, ਡੈਸ਼ ਤੋਂ ਪਹਿਲਾਂ ਜੋ ਵੀ ਅੱਖਰ ਹੋਣਗੇ ਉਹ ਹੁੰਦੇ ਆ ਜੀ ਸਾਡੇ ਹੈਕਟੇਅਰ, ਠੀਕ ਹੈ ਜੀ, ਹੈਕਟੇਅਰ ਹੁੰਦੇ ਆ। ਹੈਕਟੇਅਰ ਤੋਂ ਡੈਸ਼ ਤੋਂ ਬਾਅਦ ਜੋ ਦੋ ਅੱਖਰ ਲਿਖੇ ਹੋਏ ਆ ਸਾਡੇ, ਉਹ ਹੁੰਦੇ ਆ ਜੀ ਏਅਰ।
ਠੀਕ ਹੈ ਜੀ। ਐੇਅਰ ਤੋਂ ਬਾਅਦ ਹੁੰਦੇ ਆ ਜੀ ਜੋ ਪੁਆਇੰਟਾਂ ਦੇ ਵਿੱਚ ਲਿਖਿਆ ਹੋਇਆ 49.20, ਇਹ ਹੁੰਦੇ ਆ ਜੀ ਸਾਡੇ ਸੈਂਟੇਅਰ। ਸੋ ਦੋਸਤੋ, ਇਹ ਲਿਖੇ ਹੁੰਦੇ ਆ ਬਣਾ ਕੇ ਜੋ ਆਪਣਾ ਉੱਪਰ ਰਕਬਾ ਹੁੰਦਾ 8 ਕਨਾਲ 8 ਮਰਲੇ। 8 ਕਨਾਲ 8 ਮਰਲੇ ਦੇ ਵਿੱਚ ਕਿੰਨੇ ਹੈਕਟੇਅਰ ਬਣਨਗੇ? ਠੀਕ ਹੈ ਜੀ, ਕਿੰਨੇ ਹੈਕਟੇਅਰ ਹੁੰਦੇ ਆ? 0। ਉਸ ਤੋਂ ਬਾਅਦ ਸੈਂਟੇਅਰ, ਐੇਅਰ ਕਿੰਨੇ ਹੈ ਤੇ ਸੈਂਟੇਅਰ ਕਿੰਨੇ ਆ, ਇਹ ਚੀਜ਼ਾਂ ਲਿਖੀਆਂ ਹੁੰਦੀਆਂ ਸਾਡੇ ਰਕਬੇ ਦੀਆਂ। ਠੀਕ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਆ ਜੀ ਸੈਂਟੇਅਰ ਦੇ ਬਾਰੇ। ਹੈਕਟੇਅਰ ਦੀ ਮੁੱਢਲੀ ਇਕਾਈ ਨੂੰ ਜਿਹੜਾ ਸੈਂਟੇਅਰ ਕਿਹਾ ਜਾਂਦਾ ਹੈ। 1 ਵਰਗ ਮੀਟਰ ਦਾ ਜਿਹੜਾ ਦੂਜਾ ਨਾਮ ਹੀ ਸੈਂਟੇਅਰ ਹੁੰਦਾ ਹੈ। ਦੋਸਤੋ, ਹੈਕਟੇਅਰ, ਐੇਅਰ ਤੇ ਸੈਂਟੇਅਰ ਤਿੰਨਾਂ ਦੇ ਵਿੱਚ ਜਿਹੜਾ ਸਭ ਤੋਂ ਛੋਟੀ ਇਕਾਈ ਹੁੰਦੀ ਹੈ, ਉਹ ਹੁੰਦੀ ਹੈ ਜੀ ਸਾਡੀ ਸੈਂਟੇਅਰ। ਇੱਥੇ ਤੁਸੀਂ ਦੇਖ ਰਹੇ ਹੋ, ਮੈਂ ਇੱਕ ਸੈਂਟੇਅਰ ਦਾ ਰਕਬਾ ਜਿਹੜਾ ਬਣਾਇਆ ਹੋਇਆ ਹੈ। 1 ਮੀਟਰ ਚੌੜੇ ਤੇ 1 ਮੀਟਰ ਲੰਬੇ ਰਕਬੇ ਨੂੰ ਜਿਹੜਾ ਇੱਕ ਸੈਂਟੇਅਰ ਦਾ ਨਾਂ ਦਿੱਤਾ ਜਾਂਦਾ ਹੈ। ਭਾਵ ਕਿ 1 ਮੀਟਰ ਲੰਬਾ ਤੇ 1 ਮੀਟਰ ਚੌੜਾ ਰਕਬੇ ਨੂੰ ਜਦੋਂ ਅਸੀਂ ਆਪਸ ਦੇ ਵਿੱਚ ਗੁਣਾ ਕਰਦੇ ਹਾਂ ਤਾਂ ਸਾਡੇ ਕੋਲ ਇੱਥੇ 1 ਵਰਗ ਮੀਟਰ ਰਕਬਾ ਆ ਗਿਆ ਤੇ 1 ਵਰਗ ਮੀਟਰ ਰਕਬੇ ਨੂੰ ਹੀ ਜਿਹੜਾ ਅਸੀਂ ਸੈਂਟੇਅਰ ਦੇ ਨਾਂ ਦਿੰਦੇ ਹਾਂ। ਹਾਂਜੀ ਦੋਸਤੋ, ਐੇਅਰ ਕੀ ਹੁੰਦਾ ਹੈ? 100 ਵਰਗ ਮੀਟਰ ਜਾਂ 100 ਸੈਂਟੇਅਰ ਨੂੰ ਇੱਕ ਐੇਅਰ ਕਿਹਾ ਜਾਂਦਾ ਹੈ। 100 ਵਰਗ ਮੀਟਰ ਜਾਂ ਫਿਰ 100 ਸੈਂਟੇਅਰਾਂ ਨੂੰ ਇੱਕ ਐੇਅਰ ਕਿਹਾ ਜਾਂਦਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਇੱਥੇ ਇੱਕ ਰਕਬਾ ਬਣਾਇਆ ਹੋਇਆ ਹੈ ਜਿਸ ਦੀ ਲੰਬਾਈ 10 ਮੀਟਰ ਤੇ ਚੌੜਾਈ ਵੀ 10 ਮੀਟਰ ਹੈ। ਜਦੋਂ ਅਸੀਂ ਲੰਬਾਈ ਗੁਣਾ ਚੌੜਾਈ 10 ਮੀਟਰ ਨੂੰ 10 ਮੀਟਰ ਦੇ ਨਾਲ ਗੁਣਾ ਕਰਾਂਗੇ ਤਾਂ 100 ਵਰਗ ਮੀਟਰ ਹੋ ਗਿਆ ਤੇ 100 ਵਰਗ ਮੀਟਰ ਹੁੰਦਾ ਜਿਹੜਾ ਇੱਕ ਐੇਅਰ ਦੇ ਬਰਾਬਰ। ਠੀਕ ਹੈ ਜੀ, ਭਾਵ ਕਿ 10 ਮੀਟਰ ਲੰਬੇ ਤੇ 10 ਮੀਟਰ ਚੌੜੇ ਰਕਬੇ ਨੂੰ ਅਸੀਂ ਇੱਕ ਐੇਅਰ ਦਾ ਨਾਮ ਦੇਵਾਂਗੇ ਜਾਂ ਫਿਰ 100 ਵਰਗ ਮੀਟਰ ਰਕਬੇ ਨੂੰ ਅਸੀਂ ਜਿਹੜਾ 100 ਵਰਗ ਮੀਟਰ ਰਕਬੇ ਨੂੰ ਜਿਹੜਾ ਅਸੀਂ ਜਾਂ 100 ਸੈਂਟੇਅਰਾਂ ਨੂੰ ਅਸੀਂ ਇੱਕ ਐੇਅਰ ਕਹਿ ਸਕਦੇ ਹਾਂ। ਠੀਕ ਹੈ ਜੀ। ਸੋ ਹੁਣ ਆਪਾਂ ਅੱਗੇ ਗੱਲ ਕਰਾਂਗੇ ਹੈਕਟੇਅਰ ਦੇ ਬਾਰੇ। ਹੈਕਟੇਅਰ ਕੀ ਹੁੰਦਾ ਹੈ ਜੀ? ਹੈਕਟੇਅਰ ਹੁੰਦਾ ਹੈ 10,000 ਵਰਗ ਮੀਟਰ ਜਾਂ ਫਿਰ 100 ਐੇਅਰ ਨੂੰ ਇੱਕ ਹੈਕਟੇਅਰ ਕਿਹਾ ਜਾਂਦਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ 100 ਮੀਟਰ ਲੰਬਾ ਤੇ 100 ਮੀਟਰ ਚੌੜੇ ਰਕਬੇ ਨੂੰ ਜਿਹੜਾ ਇੱਕ ਹੈਕਟੇਅਰ ਦਾ ਨਾਮ ਦਿੱਤਾ ਜਾਂਦਾ ਹੈ। 100 ਮੀਟਰ ਚੌੜੇ ਤੇ 100 ਮੀਟਰ ਲੰਬੇ ਰਕਬੇ ਨੂੰ ਜਦੋਂ ਅਸੀਂ ਆਪਸ ਦੇ ਵਿੱਚ 100 ਗੁਣਾ 100 ਕਰਾਂਗੇ ਤਾਂ ਸਾਡੇ ਕੋਲ 10,000 ਵਰਗ ਮੀਟਰ ਆ ਜਾਂਦਾ ਹੈ। ਤੁਹਾਨੂੰ ਪਤਾ ਹੀ ਹੈ ਕਿ 100 ਵਰਗ ਮੀਟਰ ਵਿੱਚ ਇੱਕ ਐੇਅਰ ਹੁੰਦਾ ਹੈ। ਠੀਕ ਹੈ, ਇਹ 100 ਵਰਗ ਮੀਟਰ ਦਾ ਜਿਹੜਾ ਇੱਕ ਐੇਅਰ ਬਣ ਜਾਂਦਾ ਹੈ ਤੇ 10,000 ਵਰਗ ਮੀਟਰ ਦੇ ਕਿੰਨੇ ਐੇਅਰ ਹੋਣਗੇ? ਤਾਂ ਅਸੀਂ 10,000 ਨੂੰ 100 ਤੇ ਭਾਗ ਕਰ ਦਾਂਗੇ, ਵੰਡ ਕਰ ਦਾਂਗੇ, ਤਾਂ ਸਾਡੇ ਕੋਲੇ 100 ਐੇਅਰ ਬਣ ਜਾਣਗੇ। 100 ਐੇਅਰ ਦਾ ਕੀ ਹੁੰਦਾ ਹੈ ਜੀ? ਇੱਕ ਹੈਕਟੇਅਰ। ਇਸ ਤਰ੍ਹਾਂ ਤੁਸੀਂ ਰਕਬਾ ਕੱਢ ਸਕਦੇ ਹੋ।
ਸੋ ਤੁਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖ ਸਕਦੇ ਹੋ ਕਿ 1 ਬਾਈ 1 ਮੀਟਰ ਦਾ ਜਿਹੜਾ 1 ਸੈਂਟੇਅਰ ਹੋ ਗਿਆ, 100 ਸੈਂਟੇਅਰ ਦਾ 1 ਏਅਰ ਹੋ ਗਿਆ ਅਤੇ 100 ਏਅਰ ਦਾ ਜਿਹੜਾ 1 ਹੈਕਟੇਅਰ ਹੁੰਦਾ। ਭਾਵ ਕਿ 1 ਵਰਗ ਮੀਟਰ 1 ਗੁਣਾ 1, ਠੀਕ ਹੈ, 1 ਮੀਟਰ ਚੌੜਾ ਅਤੇ 1 ਮੀਟਰ ਲੰਬਾ ਰਕਬਾ ਹੋਊਗਾ, ਉਹ 1 ਸੈਂਟੇਅਰ ਬਣ ਜੂ ਅਤੇ 100 ਸੈਂਟੇਅਰ ਮਿਲ ਕੇ 1 ਏਅਰ ਬਣਾਉਂਦੇ ਨੇ ਅਤੇ 100 ਏਅਰ ਮਿਲ ਕੇ 1 ਹੈਕਟੇਅਰ ਬਣਾਉਂਦੇ ਨੇ। ਅਤੇ ਹੁਣ ਤੁਹਾਨੂੰ ਮੈਂ ਇੱਕ ਉਦਾਹਰਨ ਦੇ ਤੌਰ 'ਤੇ ਕਿਸੇ ਵੀ ਰਕਬੇ ਦਾ ਤੁਹਾਨੂੰ ਬਣਾ ਕੇ ਦੱਸ ਦਿੰਦਾ ਕਿ ਹੈਕਟੇਅਰ ਸੈਂਟੇਅਰ ਅਸਲ 'ਚ ਕਿਵੇਂ ਜਮਾਬੰਦੀ ਵਿੱਚ ਬਣਾ ਕੇ ਲਿਖੇ ਹੁੰਦੇ ਨੇ। ਕਿ ਮੰਨ ਲਓ ਇੱਥੇ ਰਕਬਾ 6 ਕਨਾਲ 8 ਮਰਲੇ ਆ ਅਤੇ ਇਸ ਦੇ ਜਿਹੜੇ ਹੇਠਾਂ ਤੁਸੀਂ ਦੇਖ ਰਹੇ ਹੋ ਬਣੇ ਹੋਏ ਹੈ। ਸਭ ਤੋਂ ਪਹਿਲਾਂ ਕੀ ਹੋ ਗਿਆ? ਹੈਕਟੇਅਰ 0 ਨੇ, ਉਸ ਤੋਂ ਬਾਅਦ 32 ਜਿਹੜੇ ਹੋ ਗਏ ਸਾਡੇ ਏਅਰ ਹੋ ਗਏ, ਉਸ ਤੋਂ ਬਾਅਦ 37.49 ਜਿਹੜੇ ਹੋ ਗਏ ਸਾਡੇ ਸੈਂਟੇਅਰ ਹੋ ਗਏ। ਤੇ 6 ਕਨਾਲ 8 ਮਰਲੇ ਤੋਂ ਇਹ ਕਿਵੇਂ ਬਣਨਗੇ, ਤੁਹਾਨੂੰ ਮੈਂ ਦੱਸਦਾ ਹਾਂ ਕਿ ਇਹ ਕਿਸ ਤਰ੍ਹਾਂ ਬਣਦੇ ਨੇ। ਸਭ ਤੋਂ ਪਹਿਲਾਂ ਤੁਸੀਂ ਇੱਕ ਕੈਲਕੂਲੇਟਰ 'ਤੇ ਜਿਹੜਾ ਇਸ ਨੂੰ ਬਣਾਓਗੇ। ਤਾਂ ਹੁਣ ਚੱਲਦੇ ਆਪਾਂ ਕੈਲਕੂਲੇਟਰ 'ਤੇ। ਤਾਂ ਇੱਕ ਛੋਟੀ ਜਿਹੀ ਜਾਣਕਾਰੀ ਦੱਸ ਦੇਵਾਂ ਇਸ ਦੇ ਲਈ, ਤੁਹਾਨੂੰ ਦੱਸ ਦੇਵਾਂ ਕਿ ਬੇਸਿਕ ਜਿਹੀ ਨੌਲੇਜ ਹੈ ਕਿ ਇੱਕ, ਠੀਕ ਹੈ, ਇੱਕ ਕਨਾਲ ਦੇ ਵਿੱਚ 20 ਮਰਲੇ ਹੁੰਦੇ ਨੇ ਅਤੇ ਜਦੋਂ 6 ਕਨਾਲ 8 ਮਰਲੇ ਦੇ ਅਸੀਂ ਮਰਲੇ ਬਣਾਵਾਂਗੇ ਤਾਂ 128 ਮਰਲੇ ਬਣ ਜਾਣਗੇ। 6 ਕਨਾਲਾਂ ਵਿੱਚ 120 ਹੋ ਗਏ, ਭਾਵ ਕਿ 20 ਗੁਣਾ 6 ਕਰਾਂਗੇ ਤਾਂ 120, 8 ਮਰਲੇ ਉੱਪਰ ਨੇ ਤਾਂ 128 ਮਰਲੇ ਟੋਟਲ ਹੋ ਗਏ। ਸੋ ਇੱਥੇ ਅਸੀਂ ਕੀ ਕਰਾਂਗੇ ਜੀ? 128 ਮਰਲੇ ਹੋ ਗਏ, ਠੀਕ ਹੈ। 128 ਮਰਲਿਆਂ ਦੇ ਅਸੀਂ ਕੀ ਕਰਾਂਗੇ? ਇਸ 'ਤੇ ਅਸੀਂ ਸਭ ਤੋਂ ਪਹਿਲਾਂ ਇਹਨੂੰ ਮੀਟਰ ਦੇ ਵਿੱਚ ਕਨਵਰਟ ਕਰਾਂਗੇ। ਸੋ ਇੱਕ ਮਰਲੇ ਦੇ ਵਿੱਚ ਕਿੰਨੇ ਮੀਟਰ ਹੁੰਦੇ ਆ ਜੀ? ਉਹ ਹੁੰਦੇ ਆ 25.2929 ਦੇ ਨਾਲ ਤੁਸੀਂ ਕੀ ਕਰ ਦੇਣਾ? ਗੁਣਾ, ਕਿਉਂਕਿ 25.2929 ਮੀਟਰ ਜਿਹੜੇ ਇੱਕ ਮਰਲੇ 'ਚ ਹੁੰਦੇ ਨੇ। 128 ਮਰਲਿਆਂ ਦੇ ਨਾਲ ਜਦੋਂ ਅਸੀਂ ਇਹਨੂੰ ਗੁਣਾ ਕਰਾਂਗੇ ਤਾਂ 128 ਮਰਲੇ ਦੇ ਵਿੱਚ 3237.49 12 ਜਿਹੜੇ ਇੱਥੇ ਸਾਡੇ ਕੋਲੇ ਮੀਟਰ ਬਣ ਜਾਣਗੇ। ਸੋ ਉਸ ਤੋਂ ਬਾਅਦ ਤਾਂ ਬਹੁਤ ਸੌਖਾ ਕੰਮ ਰਹਿ ਜਾਂਦਾ। 3237.49 12 ਨੂੰ ਜਦੋਂ ਅਸੀਂ ਮੀਟਰਾਂ ਨੂੰ ਕੀ ਕਰਾਂਗੇ, ਚਾਹੇ ਤਾਂ ਤੁਸੀਂ 100 'ਤੇ ਵੰਡ ਲਓ, ਚਾਹੇ 10,000 'ਤੇ ਵੰਡ ਲਓ, ਜਿਵੇਂ ਤੁਹਾਨੂੰ ਦੱਸਿਆ ਹੈ, ਠੀਕ ਹੈ ਜੀ। ਇੱਥੇ ਆਪਾਂ ਕੀ ਕਰਾਂਗੇ? 10,000 'ਤੇ ਹੀ ਵੰਡਦੇ ਹਾਂ ਸਿੱਧਾ, ਕਿਉਂਕਿ 10,000 ਹੈਕਟੇਅਰ ਦਾ ਜਿਹੜਾ, ਸੋਰੀ, 10,000 ਮੀਟਰ ਦਾ ਜਿਹੜਾ ਇੱਕ ਹੈਕਟੇਅਰ ਹੁੰਦਾ, ਠੀਕ ਹੈ ਜੀ, 10,000 ਵਰਗ ਮੀਟਰ ਦਾ ਜਿਹੜਾ ਇੱਕ ਹੈਕਟੇਅਰ ਬਣ ਜਾਂਦਾ ਹੈ। ਸੋ ਇਸ ਲਈ ਆਪਾਂ ਹੈਕਟੇਅਰ ਬਣਾਉਣ ਦੇ ਲਈ ਕੀ ਕਰਾਂਗੇ? 10,000 ਦੇ ਉੱਪਰ ਇਸ ਨੂੰ ਭਾਗ ਕਰ ਦਾਂਗੇ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲੇ 10,000 'ਤੇ ਵੰਡਿਆ ਤਾਂ ਸਾਡੇ ਕੋਲ ਇੱਥੇ ਜ਼ੀਰੋ ਬਣ ਗਿਆ ਅੱਗੇ, ਜ਼ੀਰੋ ਡਾਟ, ਠੀਕ ਹੈ। ਇਸੇ ਤਰ੍ਹਾਂ ਹੀ ਜੋ ਤੁਸੀਂ ਦੇਖ ਰਹੇ ਹੋ, ਉਸ ਤੋਂ ਅਗਲੇ ਜੋ ਸਾਡੇ ਕੋਲੇ ਬਾਕੀ ਪਿੱਛੇ ਅੰਕ ਬਚਦੇ ਨੇ, 0.0 ਹੈਕਟੇਅਰ, ਅਗਲੇ ਦੋ ਅੰਕ ਲੈ ਲਓ, ਉਸ ਤੋਂ ਬਾਅਦ ਡੈਸ਼, ਫਿਰ ਦੋ ਅੰਕ ਲੈ ਲਓ, ਠੀਕ ਹੈ, ਫਿਰ ਪੁਆਇੰਟ, ਉਸ ਤੋਂ ਬਾਅਦ ਸਾਰੇ ਅੱਖਰ ਜਿੰਨੇ ਵੀ ਤੁਸੀਂ ਦੋ ਲਿਖ ਸਕਦੇ ਹੋ। ਭਾਵ ਕਿ 0 ਹੈਕਟੇਅਰ, ਫਿਰ ਡੈਸ਼ 32 ਕੀ ਬਣ ਗਿਆ? ਹੈਕਟੇਅਰ ਤੋਂ ਛੋਟਾ ਕੀ ਹੋ ਗਿਆ ਜੀ? ਏਅਰ, ਠੀਕ ਹੈ ਜੀ। 0 ਹੈਕਟੇਅਰ 32 ਏਅਰ, ਫਿਰ ਡੈਸ਼, ਪਿਛਲੇ 37.49 ਕੀ ਬਣ ਗਏ ਸਾਡੇ? ਸੈਂਟੇਅਰ ਬਣ ਗਏ। ਸੋ ਸਭ ਤੋਂ ਪਹਿਲਾਂ ਮਰਲਿਆਂ ਨੂੰ ਮੀਟਰਾਂ 'ਚ ਕਨਵਰਟ ਕਰਕੇ ਉਸਨੂੰ 10,000 'ਤੇ ਵੰਡ ਦਿਓ। ਪੁਆਇੰਟਾਂ ਦੇ ਅੱਗੇ ਜੋ ਵੀ ਅੰਕ ਆਉਣਗੇ, ਉਹ ਸਾਡੇ ਹੈਕਟੇਅਰ ਹੋਣਗੇ। ਹੈਕਟੇਅਰ ਤੋਂ ਬਾਅਦ ਦੋ ਦੋ ਅੰਕਾਂ ਨੂੰ ਤੁਸੀਂ ਡੈਸ਼ ਲਾਉਂਦੇ ਜਾਓ, ਉਹ ਸਾਡੇ ਏਅਰ ਅਤੇ ਸੈਂਟੇਅਰ ਬਣ ਜਾਣਗੇ।